ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਬਿਨਾਂ ਫੰਘਾਂ ਤੋਂ ਉੱਡਦੀ ਹੈ? ਫਤਿਹ, ਇੱਕ ਸਵਾਲ ਹੋਰ ਆ ਗਿਆ।
ਯਾਰ, ਕੀ ਹੈ?
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਜਿੰਨਾ ਚੱਲਦੀ ਰਹਿੰਦੀ ਓਨਾ ਹੀ ਉਹ ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਬਹੁਤ ਲੇਟ ਸ਼ੁਰੂ ਕਰ ਰਹੇ ਹਾਂ, ਬਿਜੀ ਸੀ ਅੱਜ ਸਾਰੀ ਦਿਹਾੜੀ, ਥੱਕੇ ਵੀ ਪਏ ਹਾਂ।
ਗੁਰਦੁਆਰੇ।
ਸੋ ਹੁਣ ਬੱਚਿਆਂ ਨਾਲ 10 ਮਿੰਟ ਮਸਤੀ ਕਰਦੇ, 10 ਮਿੰਟ।
ਗਏ ਤਿੰਨ ਗੁਰਦੁਆਰੇ।
ਕੌਣ?
ਤੁਸੀਂ।
ਤਿੰਨ ਗੁਰਦੁਆਰੇ ਕਦੋਂ ਗਿਆ?
ਇੱਕ ਤਾਂ ਆਪਣੇ, ਇੱਕ ਤਾਂ ਉੱਥੇ ਜਗਤੇ ਵਾਲੇ ਗਏ ਸੀ।
ਹਾਂ।
ਇੱਕ ਪਾਠ ਕਰਨ ਗਏ ਸੀ ਸੁਖਮਨੀ ਸਾਹਿਬ।
ਹਾਂ। ਸੋ ਦੋਸਤੋ, ਅੱਜ ਪ੍ਰੋਗਰਾਮ ਵੀ ਕਾਫੀ ਸੀ ਤੇ ਅੱਜ ਭੱਜ ਨੱਸ ਬਹੁਤ ਹੋਈ, ਇਸ ਕਰਕੇ ਵਲੌਗ ਨਹੀਂ ਬਣਾਇਆ ਗਿਆ। ਹਾਂ ਵੀ ਸਰਬੱਤ, ਹੁਣ ਤੂੰ ਦੱਸ ਕੀ ਬਣਾਈਏ?
ਸਵਾਲ ਪੁੱਛੋ।
ਸਵਾਲ ਪੁੱਛੋ।
ਚਲੋ ਮੈਂ ਪੁੱਛਦਾ ਸੀ, ਆਪਣੇ ਦੋ ਕੰਨ ਕਿਸ ਕੰਮ ਆਉਂਦੇ ਆ?
ਸੁਣਨ ਵਾਸਤੇ।
ਸੂਰਜ ਕਦੋਂ ਨਿਕਲਦਾ?
ਸੁਬਹ।
ਸੁਬਹ।
ਸੂਰਜ ਕਦੋਂ ਛਿਪਦਾ?
ਰਾਤ ਨੂੰ।
ਰਾਤ।
ਅੱਛਾ, ਰਾਤ ਨੂੰ ਛਿਪਦਾ ਹੈ। ਇਹ ਤਾਂ ਸਵਾਲ ਤੁਸੀਂ ਸਹੀ ਜਵਾਬ ਦੇ ਰਹੇ ਹੋ। ਕੰਪਿਊਟਰ ਦਾ ਦਿਮਾਗ ਕਿਹੜਾ ਹੁੰਦਾ ਹੈ?
ਰੋਬੋਟਿਕ।
ਹੈਂ?
CPU, CPU।
ਹਾਂ, CPU, yes, ਬਹੁਤ ਵਧੀਆ, ਸਹੀ ਜਵਾਬ ਦਿੱਤਾ ਇਹਨੇ। ਕੰਪਿਊਟਰ ਦਾ ਦਿਮਾਗ ਕਿਹੜਾ ਹੁੰਦਾ ਹੈ? CPU। ਚਲੋ ਇੱਕ ਸਵਾਲ ਹੁਣ ਮੈਂ ਹੋਰ ਪੁੱਛਦਾ ਤੁਹਾਨੂੰ।
ਹਾਂਜੀ।
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਟੁੱਟੇ ਤੇ ਖੜਕਾ ਨਹੀਂ ਕਰਦੀ? ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਟੁੱਟਦੀ ਹੈ ਤੇ ਖੜਕਾ ਨਹੀਂ ਕਰਦੀ? ਦੱਸੋ ਕੀ ਹੈ? ਹੈਂ?
ਕਾਗਜ਼।
ਕਾਗਜ਼ ਟੁੱਟਦਾ ਥੋੜ੍ਹੀ ਹੁੰਦਾ, ਕਾਗਜ਼ ਤਾਂ ਪਾਟਦਾ ਹੁੰਦਾ ਹੈ। ਇਹੋ ਜਿਹੀ ਕਿਹੜੀ ਚੀਜ਼ ਹੈ ਸਰਬੱਤ ਜਿਹੜੀ ਟੁੱਟਦੀ ਹੈ ਤੇ ਖੜਕਾ ਨਹੀਂ ਕਰਦੀ?
ਪੋਲੀ ਚੀਜ਼ ਹੋਗੀ ਕੋਈ।
ਹੈਂ?
ਪੋਲੀ ਚੀਜ਼।
ਦੱਸ ਤੂੰ ਕੀ ਹੈ? ਦੱਸੋ, ਦੱਸੋ, ਦੱਸੋ। ਹੈਂ?
ਗੱਦਾ।
ਗੱਦਾ ਟੁੱਟਦਾ ਨਹੀਂ ਹੁੰਦਾ। ਦੋਸਤੋ, ਤੁਸੀਂ ਵੀ ਦੱਸ ਸਕਦੇ ਹੋ ਕਮੈਂਟ ਵਿੱਚ।
ਕੱਚ ਵਾਲੀ।
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਟੁੱਟੇ ਤੇ ਖੜਕਾ ਨਹੀਂ ਕਰਦੀ?
ਕੱਚ। ਕੱਚ ਵਾਲੀ ਕੋਈ ਚੀਜ਼ ਹੈ?
ਕੱਚ ਤਾਂ ਟੁੱਟਦਾ, ਖੜਕਾ ਹੁੰਦਾ।
ਕੱਚ ਵਾਲੀ ਚੀਜ਼।
ਦੱਸੋ ਕੀ ਹੈ? ਨਹੀਂ, ਕੱਚ ਵਾਲੀ ਨਹੀਂ ਕੀ ਪਤਾ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਟੁੱਟੇ ਤੇ ਖੜਕਾ ਨਹੀਂ ਕਰਦੀ? ਟੁੱਟਦੀ ਕਦੋਂ ਉਹ? ਸਵੇਰੇ।
ਹਾਂ, ਸਵੇਰੇ।
ਸਵੇਰੇ ਟੁੱਟਦੀ ਉਹ, ਮੈਂ ਤੁਹਾਨੂੰ ਹਿੰਟ ਦੇ ਦਿੰਨਾ। ਜਾਂ ਤਾਂ ਸਵੇਰੇ ਟੁੱਟਦੀ ਹੈ ਜਾਂ ਦੁਪਹਿਰੇ ਵੀ।
ਹਾਂ।
ਬਿਲਕੁਲ, ਬਿਲਕੁਲ ਰਾਈਟ। ਨੀਂਦ, ਨੀਂਦ, ਨੀਂਦ। ਸਮਰ ਬੁੱਝ ਗਿਆ ਬਈ।
ਮੈਨੂੰ ਪਤਾ ਲੱਗ ਗਿਆ ਸੀ ਜਦੋਂ ਕਹਿੰਦੇ ਸਵੇਰੇ।
ਦੂਸਰਾ ਸਵਾਲ ਪੁੱਛਾਂ?
ਹਾਂਜੀ।
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜਾ ਜਿੰਨਾ ਉਹਦੇ ਚੋਂ ਕੱਢੀ ਜਾਓਗੇ, ਓਨਾ ਹੀ ਉਹ ਵੱਡਾ ਹੋਈ ਜਾਊਗਾ? ਇਹੋ ਜਿਹੀ ਕਿਹੜੀ ਚੀਜ਼ ਹੈ ਜਿੰਨਾ ਉਹਦੇ ਚੋਂ ਕੱਢੀ ਜਾਓਗੇ, ਓਨਾ ਹੀ ਉਹ ਵੱਡਾ ਹੋਈ ਜਾਊਗਾ?
ਹਾਂ। ਇਹ ਤਾਂ ਛੋਟਾ ਹੋਗਾ।
ਦੱਸੋ ਕਿਹੜੀ ਚੀਜ਼ ਹੈ? ਇਹੋ ਜਿਹੀ ਕਿਹੜੀ ਚੀਜ਼ ਹੈ ਜਿੰਨਾ ਉਹਦੇ ਚੋਂ ਕੱਢੀ ਜਾਓਗੇ ਬਾਹਰ, ਓਨਾ ਉਹ ਵੱਡਾ ਹੋਈ ਜਾਊਗਾ?
ਸੁਬਹ।
ਹੈਂ?
ਸੁਬਹ।
ਦਿਮਾਗ ਲਾਓ, ਦਿਮਾਗ ਲਾਓ।
ਹਿੰਟ ਦੋ।
ਹਿੰਟ ਦੋ, ਹਿੰਟ ਦੋ,
ਹਿੰਟ, ਇਹੋ ਜਿਹੀ ਕਿਹੜੀ ਚੀਜ਼ ਹੈ ਜਿੰਨਾ ਉਹ ਕੱਢੀ ਜਾਓਗੇ ਓਨਾ ਵੱਡਾ ਹੋਈ ਜਾਊਗਾ?
ਹਿੰਟ ਦੋ ਇਹਦਾ ਕੋਈ।
ਹਿੰਟ ਕੀ ਦੇਵਾਂ?
ਹਿੰਟ ਦੋ ਇਹਦਾ।
ਮਿੱਟੀ ਨਿਕਲਦੀ ਹੈ ਉਹ 'ਚੋਂ।
ਮਿੱਟੀ ਜੈਸੀ ਯਾਰ
ਹੂੰ ਹੂੰ
ਪਾਣੀ।
ਮਿੱਟੀ ਨਿਕਲਦੀ ਉਹ 'ਚੋਂ। ਮੈਂ ਤੈਨੂੰ ਹਿੰਟ ਕਿੱਡਾ ਤੱਕੜਾ ਦੇਤਾ।
ਵਿੱਚੋਂ ਮਿੱਟੀ ਨਿਕਲਦੀ ਹੈ।
ਹੂੰ।
ਪੱਥਰ ਕੀ ਹੈ?
ਘਰ। ਘਰ।
ਨਹੀਂ, ਜਿੰਨੀ ਉਹਦੇ ਵਿੱਚ ਮਿੱਟੀ ਕੱਢੀ ਜਾਓਗੇ ਓਨਾ ਵੱਡਾ ਹੋਈ ਜਾਊਗਾ। ਹੋਰ ਹਿੰਟ ਦੇ ਦੇਣਾ।
ਟੁਕੜਾ ਟੁਕੜਾ।
ਜਿੰਨੀ ਉਹਦੇ 'ਚ ਮਿੱਟੀ ਕੱਢੀ ਜਾਓਗੇ ਓਨਾ ਉਹ ਵੱਡਾ ਹੋਈ ਜਾਊਗਾ।
ਮਿੱਟੀ, ਮਿੱਟੀ ਵੱਡੀ ਹੋ ਜਾਏਗੀ।
ਮਿੱਟੀ ਕੱਢਾਂਗੇ ਤਾਂ ਉਹ ਵੱਡਾ ਹੋਊਗਾ।
ਜਿੰਨਾ ਉਹ 'ਚ ਮਿੱਟੀ ਕੱਢੀ ਜਾਵਾਂਗੇ ਨਾ, ਓਨਾ ਉਹ ਵੱਡਾ ਹੋਈ ਜਾਊਗਾ।
ਹਾਂ, ਮਿੱਟੀ ਦਾ ਪਹਾੜ।
ਦੱਸੋ, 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 ਦਿਮਾਗ ਲਾਓ, ਦਿਮਾਗ।
ਵਾਲ ਵੱਡਾ ਹੋ ਜਾਊ।
ਜਿੰਨਾ ਉਹਦੇ 'ਚ ਮਿੱਟੀ ਕੱਢੀ ਜਾਓਗੇ ਨਾ
ਖੱਡਾ।
ਹੈਂ?
ਖੱਡਾ।
ਹਾਂ, ਖੱਡਾ, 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 ਬਿਲਕੁਲ ਰਾਈਟ। ਸਰਬਤੇ, ਬਹਿ ਜਾ ਹੁਣ ਤੂੰ। ਸਰਬਤੇ, ਇੱਕ ਸਵਾਲ ਹੋਰ ਆ ਗਿਆ।
ਯਾਰ ਕੀ ਹੈ?
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਜਿੰਨਾ ਚੱਲਦੀ ਰਹਿੰਦੀ ਓਨਾ ਹੀ ਉਹ, ਇਹੋ ਜਿਹੀ ਕਿਹੜੀ ਚੀਜ਼ ਹੈ ਜਿੰਨਾ ਚਿਰ ਜਿਹੜੀ ਚੱਲਦੀ ਆ, ਜਿੰਨੀ ਚੱਲੂਗੀ ਓਨੀ ਛੋਟੀ ਹੁੰਦੀ ਜਾਂਦੀ ਉਹ?
ਫੁੱਲ।
ਦੱਸੋ ਕੀ ਹੈ?
ਫੁੱਲ।
ਫੁੱਲ ਥੋੜ੍ਹੀ ਚੱਲਦਾ ਥੋੜ੍ਹੀ ਹੁੰਦਾ।
ਯਾਰ।
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਜਿੰਨਾ ਚੱਲਦੀ ਉਹ ਓਨੀ ਛੋਟੀ ਹੁੰਦੀ ਜਾਂਦੀ ਹੈ?
ਬਾਤ ਖਤਮ ਹੋ ਜਾਂਦੀ ਹੈ।
ਹੂੰ।
ਹੂੰ।
ਦਸ ਬੱਤੇ, ਦਸ, ਦਿਮਾਗ ਲਾ ਸਰਬੱਤ।
ਛੋਟੀ ਹੁੰਦੀ ਤਾਂ ਫਿਰ ਖਤਮ ਵੀ ਤਾਂ ਹੋਊਗੀ।
ਸਾਬਣ।
ਹੈਂ?
ਸਾਬਣ।
ਨਹੀਂ, ਚੱਲਦੀ ਉਹ ਆਪੇ, ਸਾਬਣ ਤਾਂ ਘਸਾਉਣੀ ਪੈਂਦੀ ਹੈ, ਉਹ ਆਪੇ ਚੱਲਦੀ ਆ ਉਹ।
ਪਾਪੇ ਜਲਦੀ ਹੱਥ ਫੜ ਕੇ ਨਹੀਂ ਚੱਲਦੀ।
ਦੱਸੋ, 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 ਛੇਤੀ ਕਰੋ, ਟਾਈਮ ਥੋੜ੍ਹਾ ਹੁੰਦਾ।
ਘੜੀ।
ਨਹੀਂ, ਘੜੀ ਨਹੀਂ, ਛੋਟੀ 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 ਹੁੰਦੀ ਹੈ ਉਹ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਜਿੰਨਾ ਚੱਲਦੀ ਹੈ ਓਨੀ ਛੋਟੀ ਹੈ?
ਹਿੰਟ ਹਿੰਟ
ਹਿੰਟ
ਚਾਨਣ ਕਰਦੀ ਹੈ।
ਹੈ।
ਲਾਈਟ ਓ
ਲਾਈਟ।
ਟਾਰਚ।
ਨਹੀਂ, ਟਾਰਚ ਛੋਟੀ ਹੁੰਦੀ ਹੈ।
ਉਹ ਛੋਟੀ ਹੁੰਦੀ ਟੋਟ।
ਓਹੋ।
ਦੱਸ,
ਲਾਈਟ।
ਲੈ ਪਾਵਰ।
ਦੱਸੋ, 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 ਦੱਸੋ।
ਲਾਈਟ।
ਲਾਈਟ ਦੀ ਪਾਵਰ, ਬੈਟਰੀ।
ਹੂੰ।
ਚਾਨਣ ਕਰਦੀ ਹੈ ਰਾਤ ਨੂੰ, ਹਨੇਰੇ ਚਾਨਣ ਕਰਦੀ ਹੈ।
ਬੈਟਰੀ ਛੋਟੀ ਹੁੰਦੀ।
ਹਿੰਟ ਕਿੱਡਾ ਤਕੜਾ ਦੇ ਦਿੱਤਾ ਤੈਨੂੰ ਮੈਂ।
ਇਹ ਕੀ ਹੈ? ਉਹ ਚੱਲਦੀ ਹੈ, ਚੱਲਦੀ ਹੈ,
ਛੋਟੀ ਵੀ ਹੁੰਦੀ ਆ। ਛੋਟੀ ਵੀ ਹੁੰਦੀ, ਨਾਲੇ ਚਾਨਣ ਵੀ ਕਰਦੀ।
ਹੈਂ?
ਚੱਲਦੀ ਹੈ।
ਛੋਟੀ ਵੀ।
ਚੱਲਦੀ ਆ ਉਹ, ਚਾਨਣ ਕਰਦੀ ਕਰਦੀ ਚੱਲ, ਐਵੇਂ ਨਹੀਂ ਚੱਲਦੀ, ਐਵੇਂ ਨਹੀਂ ਚੱਲਦੀ।
ਜਾਂ
ਆਪਣੇ ਘਰ ਵੀ ਹੈਗੀ ਆ।
ਹੈਂ? ਆਪਣੇ ਘਰੇ ਕਈ ਵਾਰੀ ਹੁੰਦੀ ਹੈ।
ਆਪਣੇ ਘਰ ਵੀ
ਚੱਪਲ।
ਹੁਣ ਹੈਗੀ ਆ।
ਦੀਵਾਲੀ ਤੇ ਬਾਹਲੀਆਂ ਆਉਂਦੀਆਂ ਉਹ।
ਪਟਾਕੇ।
ਲੈ, ਐਡਾ ਤਕੜਾ ਹਿੰਟ ਦੇਤਾ।
ਚੱਪਲ।
ਨਹੀਂ,
ਚੱਲਦੀ ਰਹਿੰਦੀ ਹੈ, ਛੋਟੀ ਹੋ ਜਾਂਦੀ ਹੈ।
ਅਗਰਬੱਤੀ।
ਨਹੀਂ, ਮੋਮਬੱਤੀ।
ਹਾਂ, ਮੋਮਬੱਤੀ, ਅਗਰਬੱਤੀ ਕਹਿੰਦਾ ਸਮਰ, ਕਹਿੰਦਾ ਮਰ। ਸਰਬੱਤੇ ਨੇ ਦੱਸਿਆ ਐਤਕੀ ਸਹੀ। ਦੋ ਸਵਾਲ ਸਮਰ ਨੇ ਸਹੀ ਦੱਸਤੇ, ਇੱਕ ਸਰਬੱਤ ਨੇ। ਠੀਕ ਹੈ, ਇੱਕ ਹੋਰ ਪੁੱਛਦਾ ਮੈਂ, ਠੀਕ ਹੈ? ਰੈਡੀ ਹੋ?
ਯੈਸ।
ਰੈਡੀ ਹੋ?
ਹਾਂਜੀ।
ਚਲੋ, ਇਹੋ ਜਿਹਾ ਕਿਹੜਾ ਕਮਰਾ ਹੈ ਜਿਹਦੇ ਦਰਵਾਜ਼ਾ ਨਹੀਂ ਹੁੰਦਾ? ਇਹ ਨਹੀਂ ਆਉਣਾ ਤੁਹਾਨੂੰ, ਦੱਸੋ ਕੀ, ਦਿਮਾਗ ਲਾਓ। ਇਹੋ ਜਿਹਾ ਕਿਹੜਾ ਕਮਰਾ ਹੈ ਜਿਹਦੇ ਦਰਵਾਜ਼ਾ ਨਹੀਂ ਹੁੰਦਾ?
ਕੰਧ।
ਹੂੰ?
ਦਰਵਾਜ਼ਾ ਨਹੀਂ ਹੁੰਦਾ, ਕੰਧ।
ਕਮਰਾ ਮੈਨੂੰ ਵੀ ਮੂੰਹ ਹੋਊਗਾ।
ਹੈਂ? ਇਹੋ ਜਿਹਾ ਕਿਹੜਾ ਕਮਰਾ ਹੈ ਜਿਹਦੇ ਦਰਵਾਜ਼ਾ ਨਹੀਂ ਹੁੰਦਾ?
ਦਰਵਾਜ਼ਾ ਨਹੀਂ।
ਹਾਂ, ਹਿੰਟ ਦੇਵਾਂ ਹਿੰਟ? ਚਲੋ ਦਿਮਾਗ ਲਾਓ, ਧਰਤੀ 'ਚੋਂ ਪੈਦਾ ਹੁੰਦਾ ਉਹ।
ਧਰਤੀ ਦੇ ਵਿੱਚ ਪੈਦਾ ਹੁੰਦਾ।
ਇਹੋ ਜਿਹਾ ਕਿਹੜਾ ਕਮਰਾ ਹੈ ਜਿਹਦੇ ਦਰਵਾਜ਼ਾ ਨਹੀਂ ਹੁੰਦਾ?
ਜਵਾਕ।
ਧਰਤੀ ਦੇ ਵਿੱਚੋਂ ਪੈਦਾ ਹੁੰਦਾ ਉਹ। ਹਿੰਟ ਦਿੱਤਾ ਤੁਹਾਨੂੰ ਮੈਂ ਬਹੁਤ ਤਕੜਾ।
ਜਵਾਕ।
ਧਰਤੀ ਦੇ ਵਿੱਚ ਪੈਦਾ ਹੁੰਦਾ।
ਪ੍ਰਿਥਵੀ।
ਸੂਰਜ।
ਕਈ ਵਾਰੀ ਆਪਾਂ ਉਹਨੂੰ ਖਾਂਦੇ ਵੀ ਹੈ। ਹੋਰ ਹਿੰਟ ਦੇਵਾਂ ਬਹੁਤ ਤਕੜਾ?
ਹਾਂ।
ਉਹਦੀ ਸਬਜ਼ੀ ਬਣਦੀ ਹੈ।
ਟਮਾਟਰ।
ਨਹੀਂ।
ਮੂੰਗਫਲੀ।
ਨਹੀਂ।
ਮੂੰਗਫਲੀ, ਆਲੂ।
ਇਹੋ ਜਿਹਾ ਕਿਹੜਾ ਕਮਰਾ ਹੈ, ਇਹੋ ਜਿਹਾ ਕਿਹੜਾ ਰੂਮ ਹੈ ਜਿਹਦੇ ਦਰਵਾਜ਼ਾ ਨਹੀਂ ਹੁੰਦਾ?
ਮਟਰ।
ਇੱਕ ਹੋਰ ਹਿੰਟ ਦਿੱਤਾ ਮੈਂ ਤੈਨੂੰ ਸਵਾਲ ਦੇ ਵਿੱਚ ਹੀ।
ਮਟਰ।
ਇਹੋ ਜਿਹਾ ਕਿਹੜਾ ਰੂਮ ਹੈ ਜਿਹਦੇ ਦਰਵਾਜ਼ਾ ਨਹੀਂ ਹੁੰਦਾ?
ਪ੍ਰਿਥਵੀ।
ਮਸ਼ਰੂਮ।
ਮਸ਼ਰੂਮ, ਮਸ਼ਰੂਮ। ਸਹੀ ਸਵਾਲ ਦਾ ਜਵਾਬ ਦਿੱਤਾ ਸਮਰ ਨੇ। ਤਿੰਨ ਸਵਾਲ ਦੇ ਜਵਾਬ ਦਿੱਤੇ ਸਮਰ ਨੇ। ਸਰਬੱਤੇ, ਤੂੰ ਇੱਕ ਦਾ ਦਿੱਤਾ ਹੈ। ਇੱਕ ਹੋਰ ਕਰਾਂ?
ਹਾਂਜੀ।
ਹੋਰ ਕਰਾਂ ਇੱਕ? ਇੱਕ ਸਵਾਲ ਹੋਰ ਆ ਗਿਆ ਬਈ।
ਹਾਂਜੀ। ਔਖਾ ਕਿ ਸੌਖਾ?
ਹੈਂ?
ਔਖਾ ਕਿ ਸੌਖਾ?
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਬਿਨਾਂ ਫੰਗਾਂ ਤੋਂ ਉੱਡਦੀ ਹੈ?
ਮੇਰਾ ਪੰਗਾ ਤੋਂ ਉੱਡਦੀ ਹੈ।
ਉਹਦੇ ਫੰਗ ਹੈ ਨਹੀਂ ਫਿਰ।
ਮੇਰਾ ਪੰਛੀ।
ਹੈਂ?
ਪਤੰਗ।
ਪਤੰਗ।
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਬਿਨਾਂ ਫੰਗਾਂ ਤੋਂ ਉੱਡਦੀ ਹੈ? ਦੱਸੋ।
ਪਤੰਗ।
ਹੈਂ? ਮੰਮਾ ਨੇ ਦੱਸਤਾ ਤੇਰੀ ਨੇ।
ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਦੇਖਿਆ ਨਹੀਂ, ਮੈਂ ਤਾਂ ਤੁੱਕਾ ਹੀ ਮਾਰਿਆ।
ਖੜ ਜੋ, ਖੜ ਜੋ, ਇੱਕ ਹੋਰ ਪੁੱਛ ਲਓ। ਉਹ ਮੰਮਾ ਨੇ ਦੱਸਿਆ।
ਚਲੋ ਚਲੋ, ਇੱਕ ਹੋਰ ਪੁੱਛਦਾ। ਇੱਕ ਸਵਾਲ ਹੋਰ ਆ ਗਿਆ, ਹੁਣ ਲਾਸਟ ਹੈ ਬਸ, ਉਦੋਂ ਬਾਅਦ ਆਪਾਂ ਸਮਾਪਤ ਕਰਦੇ ਹਾਂ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਹੈ ਤਾਂ ਉਹ ਆਪਣੀ, ਜਿਹੜੀ ਹੈ ਤਾਂ ਤੁਹਾਡੀ ਆਪਦੀ ਉਹ ਕੋਈ, ਪਰ ਇਸਤੇਮਾਲ ਕੋਈ ਹੋਰ ਕਰਦਾ।
ਹਾਂ,
ਇਹੋ ਜਿਹੀ ਕਿਹੜੀ ਚੀਜ਼ ਹੈ ਵੀ ਹੈ ਤਾਂ ਉਹ ਆਪਣੀ, ਪਰ ਇਸਤੇਮਾਲ ਕੋਈ ਹੋਰ ਕਰਦਾ?
ਹਾਂ, ਏਸੀ।
ਹੈਂ?
ਏਸੀ।
ਏਸੀ ਨਹੀਂ।
ਮੈਂ ਤੁਹਾਡੇ ਕੈਮਰਾ ਦੇਖੀ ਆ ਨਾ ਸੀ
ਵਿੱਚ ਹਰੇਕ ਘਰੇ ਹੁੰਦੀ ਹੈ ਚੀਜ਼।
ਹਾਂ, ਆਪਣੇ ਆਪ ਦੇ ਕੋਲ ਹੁੰਦੀ ਹੈ, ਹਰੇਕ ਕੋਲੇ, ਹਰੇਕ ਬੰਦੇ ਕੋਲ ਹੁੰਦੀ ਹੈ ਉਹ। ਹੁੰਦੀ ਤਾਂ ਆਪਦੀ ਬੰਦੇ ਦੀ ਹੈ ਉਹ, ਪਰ ਇਸਤੇਮਾਲ ਕੋਈ ਹੋਰ ਕਰਦਾ ਹੈ।
ਫੋਨ, ਫੋਨ।
ਫੋਨ ਤਾਂ ਆਪਾਂ ਇਸਤੇਮਾਲ ਕਰਦੇ ਹਾਂ।
ਆਪਾਂ ਆਪ ਨਹੀਂ ਕਰਦੇ ਉਹਨੂੰ ਇਸਤੇਮਾਲ।
ਬੈੱਡ ਦੀ ਚਾਦਰ।
ਬਹਿ ਕੇ ਸਵਾਲ ਦੇ, ਤੁਸੀਂ ਕੈਮਰੇ 'ਚ ਨਹੀਂ ਆ ਰਹੇ, ਦੋਨੇ ਜਣੇ ਬਾਹਰ ਜਾ ਰਹੇ ਕੈਮਰੇ 'ਚ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਹੈ ਤਾਂ ਉਹ ਆਪਣੀ,
ਹਿੰਟ ਦੋ।
ਹੈ ਤਾਂ ਆਪਣੀ, ਪਰ ਇਸਤੇਮਾਲ ਕੋਈ ਹੋਰ ਕਰਦਾ ਹੈ ਲੈ ਕੇ।
Hint.
ਜਦੋਂ ਆਪਾਂ ਨੂੰ ਲੈ ਕੇ ਉਹ ਇਸਤੇਮਾਲ ਕਰਦਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਆਵਾਜ਼ ਮਾਰ ਰਿਹਾ ਆਪਾਂ ਨੂੰ।
ਵਾਰ।
ਹੈਂ?
ਵਾਰ।
ਹਿੰਟ ਤੈਨੂੰ ਦੇਤਾ ਮੈਂ।
ਹੈ ਆਪਣੀ।
ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਕੋਈ ਆਵਾਜ਼ ਮਾਰ ਰਿਹਾ ਹੈ। ਤਾਂ ਉਹ ਆਪਣੀ ਹੁੰਦੀ ਹੈ, ਪਰ ਵਰਤਦਾ ਕੋਈ ਹੋਰ ਆ ਉਹਨੂੰ।
Phone stand.
ਤੇ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਕੋਈ ਆਵਾਜ਼ ਮਾਰ ਰਿਹਾ ਹੈ।
Phone stand.
ਕੰਨ, ਕੰਨ।
Phone stand.
ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣਾ ਨਾਮ ਲੈ ਕੇ ਕੋਈ।
Phone ਸਟੈਂਡ, ਮੇਰੀ ਵੀ ਸੁਣ ਲਓ।
ਅੱਖ।
ਨਹੀਂ, ਫੋਨ ਸਟੈਂਡ ਕਿਵੇਂ ਲੱਗੂ ਬਣੂਗਾ?
ਮੈਨੂੰ ਪਤਾ ਲੱਗ ਗਿਆ।
ਅੱਖ, ਨੱਕ।
ਮੈਨੂੰ ਪਤਾ ਲੱਗ ਗਿਆ।
ਆਪਾਂ ਨੂੰ ਫਿਰ ਪਤਾ ਲੱਗ ਜਾਂਦਾ ਨਾ ਵੀ ਆਪਣਾ ਨਾਮ ਲੈ ਕੇ ਕੋਈ ਆਵਾਜ਼ ਮਾਰ ਰਿਹਾ। ਹਿੰਟ ਬਹੁਤ ਤਕੜਾ ਦਿੱਤਾ ਤੁਹਾਨੂੰ।
ਬੰਦਾ।
ਮੈਨੂੰ ਪਤਾ ਲੱਗ ਗਿਆ।
ਦੱਸੋ ਨਾ ਮੰਮਾ।
ਨਹੀਂ ਸਮਰ, ਸਰਬਤੇ ਤੂੰ ਦੱਸ।
ਬਾਹਰ ਆ ਬੱਚੇ।
ਮੈਨੂੰ ਪਤਾ ਲੱਗ ਗਿਆ।
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਹੁੰਦੀ ਤਾਂ ਆਪਣੀ ਹੈ ਤੇ ਵਰਤਦਾ ਕੋਈ ਹੋਰ ਹੈ, ਪਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੀ ਚੀਜ਼ ਵਰਤ ਰਿਹਾ। ਆਪਾਂ ਨੂੰ ਪਤਾ ਲੱਗ ਜਾਂਦਾ ਜਦੋਂ ਕੋਈ ਆਵਾਜ਼ ਮਾਰਦਾ ਨਾ ਵੀ ਆਪਣਾ ਨਾਮ ਲੈ ਕੇ ਆਵਾਜ਼ ਮਾਰ ਰਿਹਾ ਕੋਈ।
ਹੱਥ।
ਨਾਮ।
ਆਪਣਾ ਨਾਮ ਹੁੰਦਾ ਤਾਂ ਆਪਣਾ ਹੈ, ਪਰ ਵਰਤਦਾ ਕੋਈ ਹੋਰ ਹੈ ਨਾ। ਠੀਕ ਹੈ, ਓਕੇ। ਹਿੰਟ ਤੈਨੂੰ ਮਿਲ ਗਿਆ ਸੀ ਤਾਂ ਤੈਨੂੰ ਪਤਾ ਲੱਗ ਗਿਆ। ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਅੱਜ ਬੱਚਿਆਂ ਨਾਲ ਸਵਾਲ ਜਵਾਬ ਕੀਤੇ ਕਿਉਂਕਿ ਵਲੋਗ ਬਣਾਉਣ ਦਾ ਟਾਈਮ ਨਹੀਂ ਲੱਗਿਆ। ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੋਗ ਵਿੱਚ। ਕੱਲ੍ਹ ਨੂੰ ਪ੍ਰੋਗਰਾਮ ਤੇ ਜਾਣਾ ਹੈ, ਕੱਲ੍ਹ ਵਾਲਾ ਵਲੋਗ ਜ਼ਰੂਰ ਦੇਖਿਓ। ਮਿਲਦੇ ਹਾਂ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰਮੁਖ ਪਿਆਰੇ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।